ਵਿਧਾਇਕ ਗੁਰਪ੍ਰੀਤ ਗੋਗੀ ਦੀ ਮੌਤ ਤੋਂ ਬਾਅਦ ਹੁਣ ਸਿਆਸਤਦਾਨਾਂ ਦਾ ਉਹਨਾਂ ਦੇ ਘਰ ਆਉਣਾ ਜਾਣਾ ਸ਼ੁਰੂ ਹੋ ਗਿਆ। ਤਸਵੀਰਾਂ ਦੇ ਵਿੱਚ ਤੁਸੀਂ ਵੀ ਦੇਖ ਸਕਦੇ ਹੋ ਕਿ ਗੁਰਪ੍ਰੀਤ ਗੋਗੀ ਦੇ ਘਰ ਜਿਹੜਾ ਕਿ ਜਿਹੜੇ ਲੋਕ ਨੇ ਉਹ ਦੁੱਖ ਪ੍ਰਗਟਾਵਾ ਕਰਨ ਪਹੁੰਚੇ ਨੇ। ਉੱਥੇ ਜੇਕਰ ਸਿਆਸਤਦਾਨਾਂ ਦੀ ਗੱਲ ਕੀਤੀ ਜਾਵੇ ਤਾਂ ਸਿਆਸਤਦਾਨ ਵੀ ਲਗਾਤਾਰ ਗੁਰਪ੍ਰੀਤ ਗੋਗੀ ਦੇ ਘਰ ਪਹੁੰਚ ਕੇ ਪਰਿਵਾਰ ਦੇ ਨਾਲ ਦੁੱਖ ਦਾ ਪ੍ਰਗਟਾਵਾ ਕੀਤਾ ਜਾ ਰਿਹਾ। ਆਪ ਲੀਡਰ ਵੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਕਿ ਗੁਰਪ੍ਰੀਤ ਗੋਗੀ ਦੇ ਘਰ ਪਹੁੰਚ ਰਹੇ ਨੇ। ਉੱਥੇ ਜੇਕਰ ਗੱਲ ਕੀਤੀ ਜਾਵੇ ਅਮਨ ਅਰੋੜਾ ਦੀ ਤਾਂ ਉਹ ਵੀ ਜਿਹੜੇ ਕਿ ਗੁਰਪ੍ਰੀਤ ਗੋਗੀ ਦੇ ਘਰ ਪਹੁੰਚੇ, ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ। ਉੱਥੇ ਪੱਤਰਕਾਰ ਨਾਲ ਗੱਲਬਾਤ ਕਰਦੇ ਹੋਏ ਅਮਨ ਅਰੋੜਾ ਨੇ ਦੱਸਿਆ ਕਿ ਆਖਰ ਇਹ ਘਟਨਾ ਗੁਰਪ੍ਰੀਤ ਗੋਗੀ ਦੇ ਨਾਲ ਕਿਵੇਂ ਵਾਪਰੀ ਜਿਸ ਦੌਰਾਨ ਉਹਨਾਂ ਦੀ ਮੌਤ ਹੋਈ ਆ। ਤਾਂ ਉਹਨਾਂ ਦੱਸਿਆ ਕਿ ਜਦੋਂ ਉਹ ਰਾਤ ਨੂੰ ਆਪਣਾ ਵੈਪਨ ਸਾਫ਼ ਕਰ ਰਹੇ ਸੀ ਤਾਂ ਇਸੇ ਦੌਰਾਨ ਜਿਹੜੀ ਕਿ ਅਚਾਨਕ ਗੋਲੀ ਚੱਲੀ ਤੇ ਉਹਨਾਂ ਦੀ ਮੌਤ ਹੋ ਗਈ। ਆਓ ਸੁਣਦੇ ਹਾਂ।
ਹੱਸਦੇ ਤੇ ਹੱਸਦੇ ਖੁਸ਼ ਖੇਡਦੇ ਕਦੇ ਹਮੇਸ਼ਾ ਜਿਵੇਂ ਕਹਿੰਦੇ ਨੇ ਵੀ ਚੜ੍ਹਦੀ ਕਲਾ 'ਚ
ਗਰਦਨ ਹੀ ਦਬਤੀ ਮੇਰੀ।
ਰੂਹ ਉਹਨਾਂ ਦੀ ਤੇ ਅ, ਬਹੁਤ ਅਨਫੋਰਚੂਨੇਟ ਹੋਇਆ ਹੈ।
ਓਏ ਆ ਗਿਆ।
ਸਰ,
ਬਈ
ਸਰ ਅ, ਅਮਨ ਜੀ, ਅ,
ਬੇਬਾਕ ਲੀਡਰ ਸੀ ਬ- ਆਪਣੇ ਜਿਹੜੇ।
ਬੇਬਾਕ ਲੀਡਰ ਸੀਗੇ ਜੀ, ਖੁੱਲ੍ਹ ਕੇ ਦਿਲ ਦੀ ਗੱਲ ਕਰਦੇ ਸੀਗੇ, ਲੋਕਾਂ ਦੀ ਗੱਲ ਕਰਦੇ ਸੀਗੇ। ਮੈਂ ਸਮਝਦਾ ਕਿ ਜਦੋਂ ਇਹੋ ਜਿਹਾ ਸਾਥੀ ਜਾਂਦਾ ਹੈ ਤੇ ਇਕੱਲੇ ਇੱਕ ਪਰਿਵਾਰ ਨੂੰ ਨਹੀਂ, ਪੂਰੇ ਹਲਕੇ ਨੂੰ, ਪੂਰੇ ਇਲਾਕੇ ਨੂੰ, ਪੂਰੇ ਸਮਾਜ ਨੂੰ, ਪੂਰੇ ਪੰਜਾਬ ਨੂੰ ਘਾਟਾ ਹੈ ਜੇ ਸਾਡੇ ਵੱਡੇ ਵੀਰ ਗੋਗੀ ਜੀ ਦੇ ਜਾਣ
अरोड़ा जी, क्या कुछ पता चल पाया है कि ये
ਅਮਨ ਜੀ,
ਦਾ।
डेथ?
ਸੀਐਮ ਸੀਐਮ साहब के साथ सुबह बात हो गई थी जी छः सवा छः बजे, तो
ਉਹ ਰਹਿਣ ਦੇ ਯਾਰ, ਕਰ ਲਾ ਥੱਲੇ ਐਸਐਮ, ਕਰ ਲਾ ਥੱਲੇ। ਉਹ ਲੱਗਿਆ ਹੋਇਆ ਯਾਰ, ਕਰ ਲਾ ਥੱਲੇ। ਉਹ ਆ ਲੱਗਿਆ ਯਾਰ। ਹਾਂ, ਕੀ ਦੇਣਾ
अमन जी, क्या कुछ पता चल पाया है कि क्या रीजन रहा है कि
ਸਰ
ਸਰ? ਕਿਹੜੇ ਹਾਲਾਤਾਂ ਦੇ ਵਿੱਚ?
सुसाइड है या फिर एक्सीडेंटल डेथ है?
नहीं नहीं, सुसाइड नहीं है जी, ये तो जैसे उनकी फैमिली ने बताया और पुलिस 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 ने सारा इन्वेस्टिगेट किया है। वो उनकी अक्सर आदत थी कि वो अपना जो लाइसेंसी वेपन है उसको वो रात को अ, उसकी क्लीनिंग किया करते थे, उसको साफ सफाई किया करते थे अ, और वो साफ करते हुए चल गया, जिसकी वजह से डेथ हुई।
ਸਰ ਸਰ
ਸਰ ਜਿਸ ਤਰ੍ਹਾਂ ਰਾਤ ਨੂੰ ਵੀ ਧੁੰਦ।
एक्सीडेंटल डेथ है जी।
ਸਰ ਪੋਸਟਮਾਰਟਮ ਜਿਹੜਾ ਕੀ ਹੈ ਉਹ ਡਾਕਟਰਾਂ ਦੀ ਬੋਰਡ ਬਣਾਇਆ ਜਾਊਗਾ, ਉਸ ਤਰੀਕੇ ਨਾਲ ਕਰਾਇਆ ਜਾਊਗਾ ਸਰ ਕੋਈ?
नहीं, वो तो ये कोई बोर्ड का कोई इशू है जी, जो पर, जब परिवार का कोई इशू नहीं है, किसी का कोई इशू नहीं है, तो बोर्ड का जो जो नॉर्मल प्रोसेस सरकार का या मेडिकल प्रैक्टिसेस का है, उस हिसाब से पोस्टमार्टम मेरे को तो ये पता लगा कि अभी चल रहा है।
ਜੀ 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 ਜੀ
सो वो जो एक चीज़ होगी अब उसको अनडू तो किया नहीं जा सकता, सो वो प्रोसेस चल रहा है।
ਜੀ ਜੀ
हम तो सिर्फ परिवार के साथ रात को ही आगे थे, तब भी परिवार के साथ दुख साझा किया था, लेकिन ये ऐसा दुख है, ऐसा घाव है जो लंबे समय तक भरा नहीं जाएगा।
ਠੀਕ ਹੈ, thank you.
ਉੱਥੇ ਹੀ ਹਲਕਾ ਸੈਂਟਰ ਤੋਂ ਵਿਧਾਇਕ ਅਸ਼ੋਕ ਪੱਪੀ ਵੀ ਵਿਧਾਇਕ ਗੋਗੀ ਦੀ ਮੌਤ ਦਾ ਦੁੱਖ ਦਾ ਪ੍ਰਗਟਾਵਾ ਕਰਨ ਦੇ ਲਈ ਉਹਨਾਂ ਦੇ ਪਰਿਵਾਰ ਦੇ ਨਾਲ ਮਿਲਣ ਪਹੁੰਚੇ ਤੇ ਪੱਤਰਕਾਰ ਨਾਲ ਵੀ ਗੱਲਬਾਤ ਕੀਤੀ।
ਸਰ, ਕਦੇ ਵੀ ਨਾ ਪੂਰਾ ਹੋਣ ਵਾਲਾ ਜਿਹੜਾ ਘਾਟਾ ਪੈ ਗਿਆ, ਤੁਹਾਡੇ ਜਿਹੜੇ ਸਾਥੀ, ਤੁਹਾਡੇ ਬ- ਬਹੁਤ ਪਿਆਰੇ ਮਿੱਤਰ ਇਸ ਦੁਨੀਆ ਦੇ ਫਾਨੀ ਤੋਂ ਜਾ ਰਹੇ।
ਕੀ ਕਰੀਏ ਜੀ, ਇਹਦੇ ਅੱਗੇ ਜ਼ੋਰ ਨਹੀਂ, ਜੋ ਪਰਮਾਤਮਾ ਦਾ ਭਾਣਾ ਵਾ ਉਹਨੂੰ ਮੰਨਣਾ ਪੈਣਾ। ਪਰ ਇਹ ਘਾਟਾ ਉਹ ਪਿਆ ਜਿਹੜਾ ਪੂਰਾ ਨਹੀਂ ਹੋ ਸਕਦਾ। ਜਦੋਂ ਨਾਲ ਦਾ ਸਾਥੀ, ਨਾਲ ਦਾ ਵੀਰ ਦੁਨੀਆ ਦੇ ਵਿੱਚੋਂ ਚੱਲ ਜਾਵੇ ਤਾਂ ਫਿਰ ਇਹ ਘਾਟਾ ਜਿਹੜਾ ਵਾ, ਮੈਂ ਸਮਝਦਾ ਹੈ ਪਰਿਵਾਰ ਨੂੰ ਨਹੀਂ, ਸਾਡੇ ਸ਼ਹਿਰ ਨੂੰ ਵੀ ਔਰ ਪੂਰੇ ਪੰਜਾਬ ਦੇ ਲੋਕਾਂ ਨੂੰ ਘਾਟਾ ਪਿਆ ਵਾ, ਨਾ ਪੂਰਾ ਹੋਣ ਵਾਲਾ ਘਾਟਾ ਵਾ।
ਸਰ, ਤੁਹਾਡੇ ਤੁਹਾਡੇ ਨਾਲ ਬੜਾ ਪਿਆਰ ਸੀਗਾ ਅਕਸਰ।
ਇਹੋ ਜਿਹੇ ਰੰਗਲੇ ਸਾਥੀ ਕਿਤੇ ਮਿਲਦੇ ਨੇ? ਬਹੁਤ ਰੰਗਲਾ ਔਰ ਆਪਣੇ ਸੁਭਾਅ ਦੇ ਵਿੱਚ ਇੱਕ ਵੱਖਰੀ ਪਹਿਚਾਣ ਰੱਖਣ ਵਾਲਾ ਸਾਥੀ ਸਾਰਿਆਂ ਨੂੰ ਵਿਛੋੜਾ ਦੇ ਕੇ ਗਿਆ ਵਾ, ਪਰ ਇਹ ਘਾਟਾ ਪੂਰਾ ਨਹੀਂ ਹੋ ਸਕਦਾ। ਇਹ ਰੰਗਲੇ ਵੀਰ ਦੇ ਲਈ ਹਮੇਸ਼ਾ ਸਾਡੀਆਂ ਅੱਖਾਂ ਨੇ ਤਰਸਦੇ ਰਹਿਣਾ, ਪਰ ਕੀਤਾ ਕੀ ਜਾਵੇ, ਇਹਦੇ ਅੱਗੇ ਜ਼ੋਰ ਨਹੀਂ ਕਿਸੇ ਦਾ।
ਸਰ, ਬੇਬਾਕ ਲੀਡਰ ਸੀ, ਬੇਬਾਕ ਲੀਡਰ ਸੀ,
ਦੇਖੋ, ਸੱਚਾ ਬੰਦਾ ਹਮੇਸ਼ਾ ਬੇਬਾਕ ਹੀ ਗੱਲ ਕਰਦਾ ਵਾ। ਜਦੋਂ ਬੰਦਾ ਜਿਹੜੀ ਗੱਲ ਸੱਚਾਈ ਨਾਲ ਕਹਿਣੀ ਹੋਵੇ, ਉਹ ਬੇਬਾਕ ਹੀ ਕਹਿੰਦਾ ਹੁੰਦਾ ਵਾ।
ਸਰ, ਤੁਸੀਂ ਵੀ ਰਾਤ ਇੱਥੇ ਸੀਗੇ, ਕੁਝ ਵਜ੍ਹਾ ਪਤਾ ਲੱਗ ਪਾਈ ਕੀ ਵਜ੍ਹਾ?
ਨਹੀਂ, ਵਜ੍ਹਾ ਹੁਣ ਦੇਖੋ, ਉਹਦੀ ਆਪਣੀ ਇੱਕ ਐਕਸੀਡੈਂਟ ਆ ਕੇਸ, ਆਪਣਾ ਉਹਦਾ ਲਾਇਸੈਂਸੀ ਵੈਪਨ ਆ, ਉਹ ਸਾਫ਼ ਕਰਦੇ ਕਰਦੇ ਕਿਤੇ ਕੁਰਸੀ ਤੇ ਬੈਠੇ ਉਹਦੇ ਵਿੱਚ ਇੱਕ ਅੱਧਾ ਕੋਈ ਫੈਰ ਰਹਿ ਗਿਆ, ਉਹਦੇ ਨਾਲ ਭਾਣਾ ਵਾਪਰ ਗਿਆ।
ਸਰ, ਪਰਿਵਾਰ ਨਾਲ ਤੁਹਾਡੀ ਗੱਲਬਾਤ ਹੋਈ? ਕਿਉਂਕਿ ਇਹ ਵੀ ਲੱਗ ਰਿਹਾ, ਕਹਿੰਦੇ ਕਿ ਅੰਦਰ ਪਰਿਵਾਰ ਦੇ ਨਾਲ ਅਣਬਣ ਵੀ ਹੋਈ ਸੀ ਥੋੜੀ।
ਦੇਖੋ, ਨਹੀਂ ਜੀ, ਨਹੀਂ ਨਹੀਂ, ਇਹ ਬਿਲਕੁਲ ਬੇਫਜ਼ੂਲ ਗੱਲ ਆ। ਪਰਿਵਾਰ ਹੱਸਦਾ ਪਰਿਵਾਰ ਸੀ, ਖੁਸ਼ਹਾਲ ਪਰਿਵਾਰ ਸੀ। ਐਸੇ ਘਰਾਂ ਦੇ ਵਿੱਚ ਕਿਸ ਗੱਲ ਦੀ ਕਮੀ ਸੀਗੀ? ਸਾਰਾ ਕੁਛ ਹੀ ਸੀਗਾ, ਪਰ ਆਹ ਸਮਾਂ ਜਿਹੜਾ ਆ ਗਿਆ, ਇਹ ਮਾੜਾ ਆ ਗਿਆ। ਪਰਮਾਤਮਾ ਨੇ ਇਹ ਘੜੀ ਜਿਹੜੀ ਹੈ, ਸਾਰੇ ਹਮੇਸ਼ਾ ਹੀ ਬ- ਬੱਚਾ ਬੇਟੀ ਡਾਕਟਰ ਆ, ਬੇਟਾ ਲਾਇਕ ਆ, ਭਾਬੀ ਸਾਡੀ ਅਹ, ਆਪ ਪਰਿਵਾਰ ਨੂੰ ਚਲਾਉਣ ਵਾਲੀ ਔਰਤ ਆ।
ਬਹੁਤ ਬਹੁਤ ਪੋਜ਼ਿਟਿਵ ਸੀਗੇ, ਹਮੇਸ਼ਾ ਚੜ੍ਹਦੀ ਕਲਾ ਵਾਲੇ।
ਜਿਹੜਾ ਇਹ ਇਹ ਤਾਂ ਹੁਣ ਐਵੇਂ ਬੇਫਜ਼ੂਲ ਗੱਲ ਜਿਹੜਾ ਮਰਜ਼ੀ ਕੋਈ ਬੰਦਾ ਜੋੜੇ। ਘਰ ਦੀ ਖੁਸ਼ਹਾਲੀ ਦਾ ਸੀਗੀ, ਪਰ ਆਹ ਕਮੀ ਦੇ ਨਾਲ ਘਰ ਦੀ ਖੁਸ਼ਹਾਲੀ ਘਟ ਗਈ, ਇਹ ਕਮੀ ਨਹੀਂ ਪੂਰੀ ਹੋ ਸਕਦੀ।
ਲੱਗਦਾ ਕਿ ਇਕੱਲੇ ਸਿਰਫ ਪਰਿਵਾਰ ਨੂੰ ਹੀ ਨਹੀਂ, ਪੂਰੇ ਪੰਜਾਬ ਨੂੰ।
Thank you. ਦੇਖੋ, ਇਹ ਪੂਰੇ ਪੂਰੇ ਪੰਜਾਬ ਨੂੰ ਔਰ ਪੂਰੇ ਸ਼ਹਿਰ ਨੂੰ ਘਾਟਾ ਪਿਆ। ਗੋਗੀ ਇੱਕ ਰੰਗਲਾ ਸਾਥੀ ਸੀ, ਰੰਗਲਾ ਵੀਰ ਸੀਗਾ, ਇਹਦਾ ਘਾਟਾ ਨਹੀਂ ਪੂਰਾ ਹੋ ਸਕਦਾ।
ਮੁੱਖ ਮੰਤਰੀ ਪੰਜਾਬ ਕਹਿੰਦੇ ਪਹੁੰਚ ਰਹੇ ਨੇ, ਕਹਿੰਦੇ ਵੀ ਉਹ ਵੀ ਕਹਿੰਦੇ
ਬੜੇ ਕੰਮ ਜਿਹੜੇ ਨੇ ਅਧੂਰੇ ਰਹਿ ਗਏ ਨੇ ਉਹਨਾਂ
ਦੇਖੋ,
ਪਹੁੰਚਣ।
ਦੇ, ਬੁੱਢੇ ਨਾਲੇ ਦਾ ਵੀ ਜ਼ਿਕਰ ਕਰਦੇ ਸੀ।
ਆਉਣਾ ਵਾ ਉਹਨਾਂ ਦਾ ਮੁੱਖ ਮੰਤਰੀ ਸਾਹਿਬ ਦਾ ਕਲੀਗ ਸੀ, ਮੁੱਖ ਮੰਤਰੀ ਸਾਹਿਬ ਦਾ ਪਿਆਰਾ ਸੀ, ਸਾਰਿਆਂ ਦਾ ਹੀ ਪਿਆਰਾ ਸੀਗਾ। ਜਿੰਨੇ ਅਸੀਂ ਬਾਨਵੇਂ ਚੁਰਾਨਵੇਂ ਮੈਂਬਰ ਪੰਜਾਬ ਦੀ ਜਨਤਾ ਨੇ ਭੇਜੇ ਆ ਵਿਧਾਨ ਸਭਾ 'ਚ, ਸਭ ਨਾਲੋਂ ਵੱਖਰੀ ਪਹਿਚਾਣ ਰੱਖਣ ਵਾਲਾ ਸਾਥੀ ਅੱਜ ਸਾਨੂੰ ਵਿਛੋੜਾ ਦੇ ਕੇ ਗਿਆ। ਇਹ ਘਾਟਾ ਪੂਰਾ ਨਹੀਂ ਹੋ ਸਕਦਾ।
ਅੱਛਾ, ਬਹੁਤ ਸਾਰੇ ਕੰਮ ਸੀ ਉਹਨਾਂ ਦੇ ਜਿਹੜੇ ਅਧੂਰੇ ਰਹਿ ਗਏ, ਭਾਵੇਂ ਬੁੱਢੇ ਨਾਲੇ ਦਾ ਜ਼ਿਕਰ ਕਰੀਏ, ਉਹ ਹਮੇਸ਼ਾ ਕਰਦੇ ਸੀ।
ਕੰਮ
ਹੁਣ ਤੁਹਾਡੇ ਸਾਰੇ ਸਾਥੀ ਮਿਲ ਕੇ ਉਹਨਾਂ ਦੇ ਉਹ ਸੁਪਨੇ ਪੂਰੇ ਕਰੋਗੇ?
ਦੇਖੋ, ਕੰਮ ਸਾਰੇ ਹੀ ਚੱਲਦੇ ਰਹਿੰਦੇ ਆ, ਪਰ ਬੰਦਿਆਂ ਦੀ ਘੱਟ ਜਿਹੜੀ ਘਾਟ ਆ ਉਹ ਪੂਰੀ ਨਹੀਂ ਹੁੰਦੀ। ਕੰਮ ਸਾਰੇ ਹੀ ਚੱਲਦੇ ਰਹਿਣੇ ਆ, ਜੇ ਅਸੀਂ ਨਹੀਂ ਹੋਵਾਂਗੇ ਤਾਂ ਦੁਨੀਆ ਤਾਂ ਚੱਲੀ ਜਾਣੀ ਆ, ਪਰ ਬੰਦਿਆਂ ਦੀ ਜਿਹੜੀ ਕਮੀ ਆ ਉਹ ਪੂਰੀ ਨਹੀਂ ਹੋ ਸਕਦੀ। ਸ਼ੁਕਰੀਆ।
ਸਰ, ਤੁਹਾਡੇ ਨਾਲ ਹਰ ਸਮੇਂ ਗੱਲਬਾਤ ਹੁੰਦੀ ਸੀ, ਕਹਿੰਦੇ ਇੱਕ ਇੱਕ ਦਿਨ ਦੇ ਵਿੱਚ ਕਈ ਵਾਰ ਗੱਲਬਾਤ ਜਿਹੜੀ ਹੁੰਦੀ ਸੀਗੀ।
ਕੱਲ੍ਹ ਅੱਜ ਕੈਬਨਿਟ ਜਿਸ ਤਰ੍ਹਾਂ ਮੀਟਿੰਗ
ਇੱਕ ਇੱਕ ਕੱਲ੍ਹ ਦਾ ਦਿਨ ਜਿਹੜਾ ਉਹ ਮਨਹੂਸ ਦਿਨ ਨਹੀਂ, ਕੱਲ੍ਹ ਦੇ ਮਨਹੂਸ ਦਿਨ ਨਹੀਂ ਹੋਈ। ਅੱਗੇ ਪਿੱਛੇ ਹਰ ਰੋਜ਼ ਹੀ ਹੁੰਦੀ ਸੀਗੀ, ਹਰ ਰੋਜ਼। ਮੇਰੇ ਖਿਆਲ ਨਾਲ ਕੋਈ ਦਿਨ ਨਹੀਂ ਇਹੋ ਜਿਹਾ। ਪਰਸੋਂ ਅਸੀਂ ਸਾਰਾ ਦਿਨ ਬੱਗਾ ਜੀ, ਮੈਂ, ਅੱਠ ਘੰਟੇ ਅਸੀਂ ਇਕੱਠੇ ਹੀ ਰਹੇ ਹਾਂ। ਪਰ ਇਹ ਕਮੀਆਂ ਜਿਹੜੀ ਆ, ਇਹਦੀ ਕੋਈ ਘਾਟ ਪੂਰੀ ਨਹੀਂ ਹੋ ਸਕਦੀ, ਬਹੁਤ ਜ਼ਿਆਦਾ ਕਮੀ ਹੋ ਗਈ।
ਬਿਲਕੁਲ ਦੇਖੋ।
ਸੋ ਦੱਸ ਦਈਏ ਕਿ ਵਿਧਾਇਕ ਗੁਰਪ੍ਰੀਤ ਗੋਗੀ ਦੀ ਅਚਾਨਕ ਹੋਈ ਮੌਤ ਤੇ ਪੰਜਾਬ ਦੇ ਮੁੱਖ ਮੰਤਰੀ bhagwant maan ਨੇ ਵੀ ਦੁੱਖ ਦਾ ਪ੍ਰਗਟਾਵਾ ਕੀਤਾ ਹੈ। ਉਹਨਾਂ ਨੇ ਟਵਿੱਟਰ ਹੈਂਡਲ ਦੇ ਉੱਤੇ ਇੱਕ ਟਵੀਟ ਸਾਂਝਾ ਕੀਤਾ ਹੈ। ਉਹਨਾਂ ਕਿਹਾ ਕਿ MLA ਗੋਗੀ ਦੀ ਅਚਾਨਕ ਹੋਈ ਮੌਤ ਬਾਰੇ ਸੁਣ ਕੇ ਬਹੁਤ ਦੁੱਖ ਲੱਗਿਆ। ਗੋਗੀ ਜੀ ਬੇਹੱਦ ਵਧੀਆ ਇਨਸਾਨ ਸਨ। ਦੁੱਖ ਦੀ ਘੜੀ ਦੇ ਵਿੱਚ ਪਰਿਵਾਰ ਨਾਲ ਦਿਲੋਂ ਹਮਦਰਦੀ ਹੈ। ਪਰਮਾਤਮਾ ਵਿਛੜੀ ਰੂਹ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਦੇਣ। ਪਰਿਵਾਰ ਸਮੇਤ ਚਾਹੁਣ ਵਾਲੇ ਨੂੰ ਦੁਖਦਾਈ ਭਾਣਾ ਮੰਨਣ ਦਾ ਹੌਸਲਾ ਹਿੰਮਤ ਬਖਸ਼ਣ। ਕਮਿਸ਼ਨਰ ਜਸਕਿਰਨ ਸਿੰਘ ਤੇਜਾ ਨੇ ਵੀ ਜਿਹੜਾ ਕਿ ਦੁੱਖ ਦਾ ਪ੍ਰਗਟਾਵਾ ਕੀਤਾ। ਉੱਥੇ ਸਿਆਸੀ ਲੀਡਰ ਵੀ ਹੁਣ ਅ, ਮ੍ਰਿਤਕ ਗੁਰਪ੍ਰੀਤ ਗੋਗੀ ਦੇ ਘਰ ਜਿਹੜੇ ਕਿ ਪਰਿਵਾਰ ਦੇ ਨਾਲ ਜਾ ਕੇ ਅ, ਦੁੱਖ ਸਾਂਝਾ ਕਰ ਰਹੇ ਨੇ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।